ਥਾਂ ਉਜਾੜ ਸਮਝੋ, ਉਹ ਥਾਂ ਭਿਆਨਕ ਨਰਕ ਦੇ ਬਰਾਬਰ ਹੈ। ਸਾਹਿਬ ਕਹਿੰਦੇ ਨੇ ਕਿ ਭਾਵੇਂ ਤੁਹਾਡੇ ਕੋਲ ਲੱਖਾਂ ਹੀ ਧਨ ਦੌਲਤ, ਕੋਠੀਆਂ, ਕਾਰਾਂ, ਬੰਗਲੇ, ਪਰ ਜੇਕਰ ਪਰਮੇਸ਼ਰ ਦਾ ਨਾਮ ਨਹੀਂ, ਪਰਮੇਸ਼ਰ ਦਾ ਸਿਮਰਨ ਨਹੀਂ, ਤਾਂ ਉਹ ਥਾਂ ਉਜਾੜ ਦੇ ਬਰਾਬਰ ਆ, ਉਹ ਭਿਆਨਕ ਨਰਕ ਆ। ਉਹ ਜਿਹੜੀ ਜਗ੍ਹਾ ਹੈ, ਭਾਵੇਂ ਬੰਗਲੇ ਆ, ਸੋਨੇ ਦੇ ਮਹਿਲ ਆ, ਉਹ ਨਰਕ ਦੇ ਬਰਾਬਰ ਆ, ਜਿੱਥੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਜਾਂਦਾ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਤਿਨ ਸੋਇਨ ਚੁਬਾਰੇ। ਕਹਿੰਦੇ ਜਿੱਥੇ ਨਾਮ ਜਪਿਆ ਜਾਂਦਾ ਹੈ, ਪਰਮੇਸ਼ਰ ਦੀ ਗੱਲ ਹੁੰਦੀ ਹੈ, ਉਹ ਸੋਨੇ ਦੇ ਮਹਿਲ ਦੇ ਬਰਾਬਰ ਹੈ। ਜਿੱਥੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਜਾਂਦਾ, ਜਿੱਥੇ ਪਰਮੇਸ਼ਰ ਦਾ ਸਿਮਰਨ ਨਹੀਂ ਹੁੰਦਾ, ਉਹ ਥਾਂ ਜਿਹੜੀ ਜਗ੍ਹਾ ਹੈ, ਭਾਵੇਂ ਉਹ ਸੋਨੇ ਦੇ ਮਹਿਲ ਹੈ, ਨਰਕ ਦੇ ਬਰਾਬਰ ਹੈ। ਉਹ ਭਾਵੇਂ ਝੌਂਪੜੀ ਹੈ, ਭਾਵੇਂ ਕੁੱਲੀ ਹੈ, ਜਿੱਥੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ, ਉਹ ਕਹਿੰਦੇ ਉਹ ਚੰਗੀ ਆ। ਭਲੀ ਸੁਹਾਵੀ ਛਾਪੜੀ ਜਾਂ ਮੈਂ ਹਰ ਗੁਣ ਗਾਏ। ਜਿੱਥੇ ਪਰਮੇਸ਼ਰ ਦੇ ਗੁਣ ਗਾਏ ਜਾਂਦੇ, ਉਹ ਛੱਪੜੀ ਭਲੀ ਆ। ਉਹ ਬੰਗਲੇ, ਉਹ ਮਹਿਲ ਕਿਸੇ ਵੀ ਕੰਮ ਦੇ ਨਹੀਂ, ਉਹ ਸੁੰਜੇ ਆ, ਉਹ ਥਾਂ ਨਰਕ ਦੇ ਬਰਾਬਰ ਹੈ, ਜਿੱਥੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਜਾਂਦਾ। ਕਹਿੰਦੇ ਉਹ ਝੌਂਪੜੀ ਭਲੀ ਆ, ਉਹ ਝੌਂਪੜੀ ਚੰਗੀ ਆ, ਜਿੱਥੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ, ਜਿੱਥੇ ਉਹਦਾ ਸਿਮਰਨ ਕੀਤਾ ਜਾਂਦਾ ਹੈ। ਨਾਨਕ ਕੋੜੀ ਨਰਕ ਬਰਾਬਰ ਹੈ ਉਜੜ। ਨਾਨਕ ਕੋੜ ਤਮਾਸਿਆ ਚਿਤ ਨ ਆਵਸ ਨਾਉ। ਨਾਨਕ ਕੋੜੀ ਨਰਕ ਬਰਾਬਰ ਹੈ ਉਜੜ ਸੋਈ ਥਾਉ। ਉਹ ਥਾਂ ਨਰਕ ਦੇ ਬਰਾਬਰ ਆ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ। ਬੜੇ ਡਰਾਉਣੇ ਜੰਗਲ ਨੂੰ ਜੀਵਾਂ ਨੇ ਸ਼ਹਿਰ ਕਰਕੇ ਮੰਨ ਲਿਆ ਹੈ। ਇਹਨਾਂ ਨਾਸਵੰਤ ਪਦਾਰਥਾਂ ਨੂੰ ਵੇਖ ਕੇ ਸਦਾ ਟਿਕੇ ਰਹਿਣ ਵਾਲੇ ਸਮਝ ਲਿਆ ਹੈ। ਇਹ ਸੋਚਦਾ ਹੈ ਕਿ ਮੈਂ ਸਦਾ ਹੀ ਇੱਥੇ ਰਹਿਣਾ ਹੈ, ਪਰ ਮਹਾਰਾਜ ਕਹਿੰਦੇ ਇਹ ਸੰਸਾਰ ਨਾਸ਼ਵੰਤ ਹੈ, ਮਿਥਿਆ ਹੈ, ਕੁਝ ਸਮੇਂ ਵਾਸਤੇ ਹੈ। ਜਿਸ ਤਰ੍ਹਾਂ ਕਹਿੰਦੇ ਕਿ ਗੁੱਜਰ ਆਉਂਦੇ ਆ, ਕੁਝ ਸਮਾਂ ਰਹਿਣ ਬਸੇਰਾ ਕਰਦੇ ਆ, ਫਿਰ ਅੱਗੇ ਚਲੇ ਜਾਂਦੇ ਆ। ਕਹਿੰਦੇ ਕਿ ਉਸ ਤਰ੍ਹਾਂ ਵੀ ਇਹ ਸੰਸਾਰ ਵੀ ਇਸੇ ਤਰ੍ਹਾਂ ਹੈ, ਕੁਝ ਸਮੇਂ ਵਾਸਤੇ ਆਏ ਆ, ਫਿਰ ਚਲੇ ਜਾਣਾ ਹੈ। ਜੈਸੇ ਗੋਇਲ ਆਇਆ ਗੋਇਲੀ ਕਿਆ ਤਿਸ ਡੰਪ ਪਸਾਰ। ਜਿਸ ਤਰ੍ਹਾਂ ਗੁੱਜਰ ਆਉਂਦੇ ਆ, ਕੁਝ ਸਮਾਂ ਰਹਿਣ ਬਸੇਰਾ ਕਰਦੇ ਆ, ਫਿਰ ਅੱਗੇ ਚਲੇ ਜਾਂਦੇ ਆ, ਉਸੇ ਤਰ੍ਹਾਂ ਸਾਹਿਬ ਕਹਿ ਰਹੇ ਨੇ ਕਿ ਇਹ ਸੰਸਾਰ ਵੀ ਇਸੇ ਤਰ੍ਹਾਂ ਹੈ। ਇੱਕ ਭਰਮ ਹੈ, ਭੁਲੇਖਾ ਹੈ, ਇੱਕ ਸੁਪਨਾ ਹੈ।
ਇਹਨੂੰ ਰੇਤ ਦੀ ਕੰਧ ਕਿਹਾ ਗਿਆ, ਰੇਤ ਦਾ ਘਰ ਕਿਹਾ ਕਿਹਾ ਗਿਆ ਹੈ ਸੰਸਾਰ ਨੂੰ। ਬਿਨਸਨਹਾਰ ਹੈ, ਖਤਮ ਹੋਣ ਵਾਲਾ ਹੈ, ਨਾਸ਼ਵੰਤ ਹੈ, ਮਿਥਿਆ ਹੈ। ਇਸ ਕਰਕੇ ਪਰਮੇਸ਼ਰ ਦਾ ਨਾਮ ਹੀ ਆ ਜਿਹੜਾ ਸਦਾ ਥਿਰ ਰਹਿਣ ਵਾਲਾ ਹੈ। ਜੀਵ ਹੰਕਾਰ ਦੇ ਵਿੱਚ, ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ ਝੱਲੇ ਹੋਏ ਫਿਰਦੇ ਆ, ਇਹ ਧਨ ਦੀ ਖਾਤਰ, ਇਹ ਦੌਲਤ ਦੀ ਖਾਤਰ। ਅਸੀਂ ਕਹਿੰਦੇ ਹਾਂ ਸਾਡੇ ਕੋਲ ਧਨ ਬਹੁਤ ਜ਼ਿਆਦਾ ਹੈ, ਹੰਕਾਰ ਦੇ ਵਿੱਚ ਆ ਜਾਂਦੇ ਹਾਂ, ਕ੍ਰੋਧੀ ਹੋ ਜਾਂਦੇ ਹਾਂ, ਗੁਰੂ ਘਰ ਵੀ ਆਉਂਦੇ ਹਾਂ, ਪਰ ਹੰਕਾਰ ਦੇ ਵਿੱਚ ਨੀਵੇਂ ਹੋ ਕੇ ਨਹੀਂ ਆਉਂਦੇ ਕਿ ਮੇਰੇ ਵਰਗਾ ਹੈ ਹੀ ਕੋਈ ਨਹੀਂ, ਮੇਰੇ ਵਰਗਾ ਸਿਆਣਾ ਨਹੀਂ ਕੋਈ, ਮੇਰੇ ਵਰਗਾ ਵਿਦਵਾਨ ਨਹੀਂ ਕੋਈ। ਕਹਿੰਦੇ ਕਾਮ ਕ੍ਰੋਧ ਹੰਕਾਰ ਫਿਰੇ ਦੀਵਾਨਿਆ, ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਜਦੋਂ ਮੌਤ ਦਾ ਡੰਡਾ ਸਿਰ ਆ ਵੱਜਦਾ ਹੈ ਤਦੋਂ ਪਛਤਾਉਂਦੇ ਆ। ਤੇ ਫਿਰ ਸਾਹਿਬ ਕਹਿੰਦੇ ਪਛਤਾਉਣ ਦਾ ਕੋਈ ਫਾਇਦਾ ਨਹੀਂ। ਕਹਿੰਦੇ ਕਿ ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ, ਜਿਉਂਦਿਆਂ ਜੀ ਪਰਮੇਸ਼ਰ ਦਾ ਨਾਮ ਜਪਣਾ ਹੈ, ਸਿਮਰਨ ਕਰਨਾ ਹੈ। ਜੀਵ ਬਚਪਨ ਦੇ ਵਿੱਚ ਖੇਲਣ ਕੁੱਦਣ ਦੇ ਵਿੱਚ ਲੱਗਾ ਰਹਿੰਦਾ ਹੈ, ਜਵਾਨੀ ਦੇ ਵਿੱਚ ਨਸ਼ੇ ਦੇ ਵਿੱਚ, ਹੰਕਾਰ ਦੇ ਵਿੱਚ ਰਹਿੰਦਾ ਹੈ, ਯਾਰਾਂ ਦੋਸਤਾਂ ਦੇ ਨਾਲ, ਮਿੱਤਰਾਂ ਦੇ ਨਾਲ। ਜਦੋਂ ਬੁਢੇਪਾ ਆ ਜਾਂਦਾ ਹੈ ਫਿਰ ਪਛਤਾਉਂਦਾ ਹੈ, ਫਿਰ ਪਛਤਾਨਾ ਬਿਰਧ ਭਇਓ, ਫਿਰ ਨਾ ਚੌਂਕੜਾ ਲੱਗਦਾ ਹੈ, ਨਾ ਬੈਠਿਆ ਜਾਂਦਾ ਹੈ, ਨਾ ਨਾਮ ਜਪਿਆ ਜਾਂਦਾ ਹੈ, ਨਾ ਗੁਰਬਾਣੀ ਨੂੰ ਪੜ੍ਹਿਆ ਜਾਂਦਾ ਹੈ। ਫਿਰ ਪਛਤਾਨਾ ਬਿਰਧ ਭਇਓ, ਮੇਰੀ ਮੇਰੀ ਕਰਤੈ ਜਨਮ ਗਇਓ। ਫਿਰ ਨਾ ਹੀ ਰਸਨਾ ਤੋਂ ਬੋਲਿਆ ਜਾਂਦਾ ਹੈ, ਰਸਨਾ ਜਿਹੜੀ ਥੜਥੜਾਉਣ ਲੱਗ ਪੈਂਦੀ ਹੈ, ਹੱਥ ਕੰਬਣ ਲੱਗ ਪੈਂਦੇ ਨੇ, ਲੱਤਾਂ ਕੰਬਦੀਆਂ ਨੇ। ਇਸ ਕਰਕੇ ਕਹਿੰਦੇ ਨੇ ਕਿ ਫਿਰ ਪਛਤਾਉਂਦਾ ਹੈ ਜੀਵ ਕਿ ਮੈਂ ਸਾਰੀ ਉਮਰ ਹੀ ਜਿਹੜਾ ਹੈ ਨਸ਼ੇ ਦੇ ਵਿੱਚ, ਇਹ ਸੰਸਾਰੀ ਪਦਾਰਥਾਂ ਦੇ ਮਗਰ ਭੱਜਿਆ ਫਿਰਦਾ ਰਿਹਾ, ਪਰਮੇਸ਼ਰ ਨੂੰ ਭੁਲਾਈ ਰੱਖਿਆ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਆਪ, ਦੀਨ ਗਵਾਇਆ ਦੁਨੀ ਸਿਓ ਦੁਨੀ ਨਾ ਚਾਲੀ ਸਾਥ। ਫਿਰ ਪਛਤਾਉਂਦਾ ਹੈ ਕਿ ਮੈਂ ਪਰਮੇਸ਼ਰ ਨੂੰ ਭੁੱਲਿਆ ਰਿਹਾ, ਉਹਦਾ ਨਾਮ ਨਹੀਂ ਜਪਿਆ, ਉਹਦਾ ਸਿਮਰਨ ਨਹੀਂ ਕੀਤਾ, ਉਹਦੇ ਵਾਸਤੇ ਸਮਾਂ ਨਹੀਂ ਕੱਢਿਆ ਜਿਹਨੇ ਮੈਨੂੰ ਸੰਸਾਰ ਦੇ ਵਿੱਚ ਭੇਜਿਆ ਹੈ, ਜਿਹੜਾ ਸਵਾਸ ਦੇ ਰਿਹਾ ਹੈ, ਮੈਨੂੰ ਪਾਲ ਰਿਹਾ ਹੈ, ਮੈਨੂੰ ਜਿੰਦਾ ਰੱਖ ਰਿਹਾ ਹੈ। ਫਿਰ ਜੀਵ ਪਛਤਾਉਂਦਾ ਹੈ। ਜਿਹੜਾ ਜੀਵ ਪੂਰੇ ਗੁਰੂ ਤੋਂ ਬਿਨਾਂ, ਪੂਰੇ ਗੁਰੂ ਦੀ ਸ਼ਰਨ ਤੋਂ ਆਏ ਬਿਨਾਂ ਸ਼ੈਤਾਨ ਵਰਗਾ ਹੈ। ਜਿਸ ਤਰ੍ਹਾਂ ਸ਼ੈਤਾਨ ਜਿਹੜਾ ਹੈ, ਇਹ ਮਨ ਜਿਹੜਾ ਹੈ, ਇਹਨੂੰ ਸ਼ੈਤਾਨ ਕਿਹਾ ਗਿਆ ਹੈ, ਇਹਨੂੰ ਚੰਚਲ ਕਿਹਾ ਗਿਆ ਹੈ ਗੁਰਬਾਣੀ ਦੇ ਵਿੱਚ। ਜੇਕਰ ਆਪਾਂ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਗਿਆਨ ਨਹੀਂ ਨਾ ਲੈਂਦੇ ਗੁਰੂ ਤੋਂ, ਫਿਰ ਕਹਿੰਦੇ ਇਹ ਮਨ ਜਿਹੜਾ ਇਹ ਸ਼ੈਤਾਨ ਦਾ ਘਰ ਬਣ ਜਾਂਦਾ ਹੈ। ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰਦੇ, ਫਿਰ ਇਹਨੂੰ ਪ੍ਰੇਤ ਕਿਹਾ ਹੈ ਜੀਵ ਨੂੰ। ਕਹਿੰਦੇ ਪ੍ਰੇਤ ਬਣ ਚੁੱਕਾ ਹੈ, ਨਾਮ ਨਹੀਂ ਜਪਦਾ, ਸਿਮਰਨ ਨਹੀਂ ਕਰਦਾ, ਇਹਦੀ ਹਾਲਤ ਪ੍ਰੇਤਾਂ ਵਾਲੀ ਹੋ ਚੁੱਕੀ ਹੈ। ਪ੍ਰੇਤ ਜੀਵ ਉਦੋਂ ਬਣਦਾ ਹੈ ਜਦੋਂ ਉਹ ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ, ਹੰਕਾਰ ਦੇ ਵਿੱਚ, ਲੜਾਈ ਝਗੜੇ, ਘਰ ਦੇ ਵਿੱਚ ਕਲੇਸ਼, ਈਰਖਾ, ਨਿੰਦਿਆ, ਚੁਗਲੀ, ਨਸ਼ਾ, ਸ਼ਰਾਬਾਂ, ਖਰਾਬਾਂ, ਕਬਾਬਾਂ ਦੇ ਵਿੱਚ ਪੈ ਜਾਂਦਾ ਹੈ। ਜੀਵ ਜਾਤਾਂ, ਕੌਮਾਂ, ਮਜ਼ਹਬਾਂ ਦੇ ਧੜਿਆਂ ਦੇ ਵਿੱਚ ਵੰਡੇ ਜਾਂਦੇ ਆ, ਲੜਾਈ ਝਗੜੇ ਕਰਦੇ, ਕਹਿੰਦੇ ਇਹ ਪ੍ਰੇਤ ਬਣ ਗਿਆ, ਇਹਦੀ ਹਾਲਤ ਪ੍ਰੇਤਾਂ ਵਾਲੀ ਹੋ ਗਈ। ਕਹਿੰਦੇ ਇਹਨੂੰ ਮਾਨਸ ਜਾਮਾ ਦਿੱਤਾ ਹੈ ਮਹਾਰਾਜ ਕਹਿੰਦੇ, ਤੇ ਇਹਦੀ ਹਾਲਤ ਜਿਹੜੀ ਹੈ ਪਸ਼ੂਆਂ ਵਾਲੀ ਹੋ ਗਈ, ਉਹ ਵੀ ਲੜੀ ਜਾਂਦੇ ਆਪਸ ਦੇ ਵਿੱਚ, ਖਾ ਲਿਆ, ਪੀ ਲਿਆ, ਸੌਂ ਲਿਆ, ਲੜ ਲਿਆ, ਝਗੜ ਲਿਆ। ਤੇ ਜੇਕਰ ਕਹਿੰਦੇ ਇਹਨੂੰ ਮਾਨਸ ਜਾਮਾ ਦਿੱਤਾ, ਇਹਦੀ ਹਾਲਤ ਵੀ ਉਹੀ ਹੋ ਗਈ ਆ। ਕਰਤੂਤ ਪਸ਼ੂ ਕੀ ਮਾਨਸ ਜਾਤ, ਮਾਨਸ ਜਾਮਾ ਮਿਲਿਆ ਹੈ, ਕਹਿੰਦਾ ਮੈਂ ਪਸ਼ੂ ਦਾ ਪਸ਼ੂ ਹੀ ਰਹਿਣਾ। ਗੁਰੂ ਸਾਹਿਬ ਕਹਿੰਦੇ ਆ ਕਿ ਤੂੰ ਬੰਦਗੀ ਕਰ, ਸਿਮਰਨ ਕਰ, ਨਾਮ ਜਪ, ਗਿਆਨ ਲੈ ਗੁਰੂ ਤੋਂ। ਕਹਿੰਦਾ ਨਹੀਂ, ਮੈਂ ਨਹੀਂ ਬਣ ਸਕਦਾ, ਮੈਂ ਨਹੀਂ ਨਾਮ ਜਪ ਸਕਦਾ, ਮੈਂ ਨਹੀਂ ਸੰਗਤ ਦੇ ਵਿੱਚ ਆ ਸਕਦਾ, ਮੈਂ ਨਹੀਂ ਸਿਮਰਨ ਕਰ ਸਕਦਾ, ਮੇਰੇ ਕੋਲ ਸਮਾਂ ਨਹੀਂ। ਕਰਤੂਤਾਂ ਕਹਿੰਦੇ ਇਹਦੀਆਂ ਪਸ਼ੂਆਂ ਵਾਲੀਆਂ ਹੋ ਗਈਆਂ, ਇਹ ਪਸ਼ੂ ਦਾ ਪਸ਼ੂ ਹੀ ਰਹਿਣਾ ਚਾਹੁੰਦਾ ਹੈ। ਇਹਨੂੰ ਉਹਨਾਂ ਜੂਨਾਂ ਦੇ ਵਿੱਚੋਂ ਕੱਢਿਆ ਹੈ, ਪਰ ਫਿਰ ਇਹ ਉਧਰ ਭੱਜਦਾ ਹੈ ਤੇ ਫਿਰ ਅੰਤ ਸਮੇਂ ਪਛਤਾਉਂਦਾ ਹੈ। ਅੰਤ ਸਮੇਂ ਫਿਰ ਜਿਹੜਾ ਹੈ ਜਮ ਆ ਕੇ ਫਾਹੀ ਇਹਦੇ ਗਲ ਦੇ ਵਿੱਚ ਪਾਉਂਦੇ ਨੇ। ਇਹ ਜਿਹੜਾ ਰਾਜ ਰੂਪ ਧਨ ਹੈ ਤੇ ਉੱਚੀ ਕੁਲ ਦਾ ਮਾਣ ਹੈ, ਸਭ ਇੱਕ ਛਲ ਰੂਪ ਹੈ। ਜੀਵ ਛਲ ਕਰਕੇ ਦੂਜਿਆਂ ਦੇ ਦੂਸ਼ਣ ਲਾ ਲਾ ਕੇ ਕਈ ਢੰਗਾਂ ਦੇ ਨਾਲ ਮਾਇਆ ਜੋੜਦੇ ਆ, ਪਰ ਪ੍ਰਭੂ ਦੇ ਨਾਮ ਤੋਂ ਬਿਨਾਂ ਕੋਈ ਵੀ ਚੀਜ਼ ਇੱਥੋਂ ਨਾਲ ਨਹੀਂ ਜਾਂਦੀ। ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਕੋਈ ਵੀ ਆਪਾਂ ਦੇਖਦੇ ਹਾਂ ਵਸਤੂ ਨਾਲ ਨਹੀਂ ਜਾਂਦੀ। ਇੱਕ ਸੂਈ ਤੱਕ ਵੀ ਆਪਾਂ ਨਾਲ ਨਹੀਂ ਲੈ ਕੇ ਜਾ ਸਕਦੇ। ਇੱਥੋਂ ਤੱਕ ਕਿ ਸਰੀਰ ਵੀ ਇੱਥੇ ਛੱਡਣਾ ਪੈਂਦਾ ਹੈ। ਇਹ ਸਰੀਰ ਲੈ ਕੇ ਆਏ ਆ ਪਰ ਨਾਲ ਨਹੀਂ ਜਾਂਦਾ, ਕੋਈ ਇਹਨੂੰ ਦੱਬ ਦਿੰਦਾ ਹੈ, ਕੋਈ ਇਹਨੂੰ ਸਾੜ ਦਿੰਦਾ ਹੈ, ਇਹ ਸਰੀਰ ਵੀ ਇੱਥੇ ਰਹਿ ਜਾਂਦਾ ਹੈ। ਆਏ ਜ਼ਰੂਰ ਲੈ ਕੇ ਆ ਪਰ ਇਹ ਨਾਲ ਨਹੀਂ ਜਾਣਾ, ਇੱਕ ਸੂਈ ਤੱਕ ਵੀ ਲੈ ਕੇ ਨਹੀਂ ਜਾ ਸਕਦੇ। ਕਹਿੰਦੇ ਇਹ ਛਲ ਦੇ ਕਾਰਨ ਇੱਥੇ ਹੀ ਜਿਹੜਾ ਹੈ ਇਸ ਸੰਸਾਰ ਦੇ ਵਿੱਚ ਬੱਝਾ ਰਹਿੰਦਾ ਹੈ, ਫਸਿਆ ਰਹਿੰਦਾ ਹੈ ਝਮੇਲਿਆਂ ਦੇ ਵਿੱਚ। ਤੁੰਮਾ ਵੇਖਣ ਨੂੰ ਮੈਨੂੰ ਸੋਹਣਾ ਦਿਸਿਆ ਹੈ, ਕੀ ਇਹ ਉਕਾਈ ਲੱਗ ਗਈ ਹੈ?
ਇਸ ਦਾ ਤਾਂ ਅੱਧੀ ਕੌਡੀ ਵੀ ਮੁੱਲ ਨਹੀਂ ਮਿਲਦਾ। ਇਹੀ ਹਾਲ ਮਾਇਆ ਦਾ ਹੈ। ਜੀਵ ਦੇ ਭਾਅ ਦੀ ਤਾਂ ਇਹ ਕੌਡੀ ਮੁੱਲ ਦੀ ਨਹੀਂ ਹੁੰਦੀ, ਕਿਉਂਕਿ ਇੱਥੋਂ ਤੁਰਨ ਵੇਲੇ ਇਹ ਮਾਇਆ ਜੀਵ ਦੇ ਨਾਲ ਨਹੀਂ ਜਾਂਦੀ। ਇਹ ਮਾਇਆ ਇੱਥੇ ਹੀ ਰਹਿ ਜਾਂਦੀ ਹੈ, ਜੀਵ ਨਾਲ ਨਹੀਂ ਲੈ ਕੇ ਜਾਂਦਾ। ਪੇਖੰਦੜੋ ਕੀ ਭੁੱਲ ਤੁਮਾ ਦਿਸਨ ਸੋਹਣਾ, ਅੱਡ ਨਾ ਲਹੰਦੜੋ ਮੁੱਲ, ਨਾਨਕ ਸਾਥ ਨਾ ਜੁਲਹੀ ਮਾਇਆ। ਇਹ ਮਾਇਆ ਜੀਵ ਦੇ ਨਾਲ ਨਹੀਂ ਜਾਂਦੀ। ਚੱਲਦਿਆਂ ਨਾਲ ਨਾ ਚੱਲੈ ਸੋ ਕਿਉ ਸੰਝੀਐ। ਇਹ ਨਾਲ ਨਹੀਂ ਜਾਣੀ, ਪਰ ਫਿਰ ਵੀ ਕਹਿੰਦਾ ਏ ਇੱਕ ਪਲਾਟ ਹੋਰ ਲੈ ਲਈਏ, ਇੱਕ ਕੋਠੀ ਹੋਰ ਬਣਾ ਲਈਏ, ਪੰਜ ਕਿੱਲੇ ਹੋਰ ਖਰੀਦ ਲਈਏ ਰੋਡ ਤੇ। ਪਤਾ ਹੈ ਨਾਲ ਨਹੀਂ ਜਾਣੀ, ਪਰ ਇਕੱਠੀ ਕਰਨ ਦੇ ਵਿੱਚ ਲੱਗਾ ਹੋਇਆ ਹੈ। ਅੰਤ ਸਮੇਂ ਤੱਕ ਜੀਵ ਭੱਜਦਾ ਹੈ, ਦੌੜਦਾ ਹੈ, ਹੋਰ ਬਣਾ ਲਈਏ, ਹੋਰ ਬਣਾ ਲਈਏ। ਕਿਆ ਗੱਭਰੂ ਕਿਆ ਬਿਰਧ ਹੈ, ਕੋਈ ਗੱਭਰੂ ਆ ਭਾਵੇਂ ਕੋਈ ਬਜ਼ੁਰਗ ਆ, ਉਹਦੀਆਂ ਤ੍ਰਿਸ਼ਨਾ ਹੀ ਨਹੀਂ ਖਤਮ ਹੁੰਦੀਆਂ, ਭੁੱਖਾਂ ਹੀ ਨਹੀਂ ਖਤਮ ਹੁੰਦੀਆਂ। ਹੋਰ ਬਣਾ ਲਾ, ਹੋਰ ਆ ਜਾਵੇ, ਹੋਰ ਇਕੱਠਾ ਕਰ ਲਈਏ। ਇਸ ਕਰਕੇ ਮਹਾਰਾਜ ਕਹਿੰਦੇ ਆ ਕਿ ਇਹ ਸਾਥ ਨਹੀਂ ਜਾਣਾ, ਚੱਲਦਿਆਂ ਨਾਲ ਨਾ ਇਹ ਜਿਹੜਾ ਜੀਵ ਜਾਂਦਾ ਹੈ ਉਹ ਨਾਲ ਤਾਂ ਜਾਂਦੀ ਨਹੀਂ ਕੋਈ ਚੀਜ਼, ਇੱਥੇ ਰਹਿ ਜਾਂਦੀ ਹੈ। ਕਿਉਂ ਉਹਨੂੰ ਇਕੱਠਾ ਕਰਨ ਦੇ ਵਿੱਚ ਦਿਨ ਰਾਤ ਭੱਜ ਰਿਹਾ ਹੈ? ਹਾਂ, ਕੰਮਕਾਰ ਕਰੋ, ਜੋ ਵੀ ਆਪਾਂ ਕਰਮ ਕਿਰਤ ਮਹਾਰਾਜ ਨੇ ਸਾਨੂੰ ਬਖਸ਼ਿਸ਼ ਆ, ਕਿਰਤ ਕਰਨੀ ਹੈ, ਪਰ ਪਰਮੇਸ਼ਰ ਦਾ ਨਾਲ ਨਾਲ ਨਾਮ ਵੀ ਜਪਣਾ ਹੈ, ਸਿਮਰਨ ਕਰਨਾ ਹੈ, ਉਹਨੂੰ ਚੇਤੇ ਕਰਨਾ ਹੈ, ਉਹਨੂੰ ਯਾਦ ਕਰਨਾ ਹੈ। ਉਹ ਸਵਾਸ ਦੇ ਕੇ ਸਾਨੂੰ ਪਾਲ ਰਿਹਾ ਹੈ, ਸਾਨੂੰ ਜਿੰਦਾ ਰੱਖ ਰਿਹਾ ਹੈ। ਜਿਸ ਤਰ੍ਹਾਂ ਮਾਂ ਆਪਣੇ ਬੱਚੇ ਨੂੰ ਰੋਟੀ ਦੀਆਂ ਬੁਰਕਾਂ ਬੁਰਕੀਆਂ ਖਵਾਉਂਦੀ ਹੈ, ਉਸੇ ਤਰ੍ਹਾਂ ਉਹ ਮਾਲਕ ਨਿਰੰਕਾਰ ਸਾਡੇ ਮੁਖ ਦੇ ਵਿੱਚ ਸਵਾਸਾਂ ਰੂਪੀ ਗਰਾਈਆਂ ਪਾ ਕੇ ਸਾਨੂੰ ਜਿੰਦਾ ਰੱਖ ਰਿਹਾ ਹੈ।